ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲ ਤਾਂ ਸਾਫ਼ ਹੋ ਗਈ, ਕਲੀਅਰ ਹੋ ਗਈ, ਲੱਖੇ ਸਿਧਾਣੇ ਤੇ ਭਾਈ ਸਰਬਜੀਤ ਸਿੰਘ ਖਾਲਸਾ। ਅੱਜ ਅਸੀਂ ਵੇਖਿਆਗਾ ਕਿ ਲੱਖੇ ਸਿਧਾਣੇ ਦਾ ਜਿਹੜਾ ਰੋਡ ਸੋਅ ਸੀ ਲੰਬੀ ਤੱਕ, ਬਠਿੰਡੇ ਤੋਂ ਲੰਬੀ ਤੱਕ ਵੱਖ-ਵੱਖ ਪਿੰਡਾਂ ਦੇ ਵਿੱਚ ਰਿਕਾਰਡ ਤੋੜ ਜਿਹੜਾ ਹੈਗਾ ਸੀ ਇਕੱਠ ਸੀ। ਵੋਟਾਂ ਜਿੱਤਣਾ ਹਾਰਨਾ ਇਹ ਵੱਖਰੀ ਗੱਲ ਆ ਕਿ ਕਿਹਨੇ ਜਿੱਤਣਾ ਕਿਹਨੇ ਹਾਰਨਾ, ਇਹ ਨਹੀਂ ਆਪਾਂ ਕਹਿ ਰਹੇ, ਪਰ ਜਿਹੜਾ ਇਕੱਠ ਸੀ ਬੇਮੁਹਾਰਾ ਇਕੱਠ ਸੀ ਤੇ ਬਹੁਤ ਵੱਡਾ ਜਿਹੜਾ ਇਕੱਠ ਸੀ ਲੱਖੇ ਸਿਧਾਣੇ ਨਾਲ ਜੁੜਿਆ ਸੀ। ਤੇ ਦੂਜਾ ਜਿਹੜਾ ਇਕੱਠ ਸੀ, ਅੱਜ ਭਾਈ ਸਰਬਜੀਤ ਸਿੰਘ ਦਾ ਵੀ ਰੋਡ ਸੋਅ ਸੀ, ਉਹਨਾਂ ਦਾ ਵੀ 11 ਕਿਲੋਮੀਟਰ ਤੱਕ ਕਾਫਲਾ ਸੀ। ਤੁਸੀਂ ਸੋਚ ਕੇ ਦੇਖੋ, 11 ਕਿਲੋਮੀਟਰ ਤੱਕ ਕਾਫਲਾ ਸੀ ਭਾਈ ਸਰਬਜੀਤ ਸਿੰਘ ਦਾ। ਅੱਜ ਸਭ ਤੋਂ ਵੱਡਾ ਇਕੱਠ ਲੋਕਾਂ ਨੇ ਆਪ ਮੁਹਾਰੇ, ਲੋਕ ਸੋਸ਼ਲ ਮੀਡੀਆ ਰਾਹੀਂ ਆਪਣੀਆਂ ਵੀਡੀਓ ਬਣਾ ਬਣਾ ਕਹਿ ਰਿਹਾ ਕਿ ਐਤਕੀ ਅਸੀਂ ਸ਼ਹੀਦ ਦੇ ਪੁੱਤ ਨੂੰ ਵੋਟ ਪਾਵਾਂਗੇ, ਨਾ ਕਿ ਕਿਸੇ ਨਚਾਰ ਜਾਂ ਕਿਸੇ ਹੋਰ ਨੂੰ। ਲੋਕਾਂ ਦੇ ਅੱਜ ਇਹ ਬੋਲ ਨੇ ਲੋਕਾਂ ਦੇ, ਕਹਿੰਦੇ ਅਸੀਂ ਨਚਾਰਾਂ ਨੂੰ ਵੋਟ ਨਹੀਂ ਪਾਉਂਦੇ। ਪਹਿਲਾਂ ਕਹਿੰਦੇ ਇੱਥੇ ਸਦੀਕ ਜਿੱਤਿਆ ਤੇ 5 ਸਾਲ ਉਹਨੇ ਆ ਕੇ ਬੱਤੀ ਨਹੀਂ ਬਾਹੀ, 5 ਸਾਲ ਆ ਕੇ ਵੜੇ ਵੀ ਨਹੀਂ। ਸਨੀ ਦਿਓਲ ਜਿਤਾਇਆ ਸੀ ਲੋਕਾਂ ਨੇ, ਆਇਆ ਕਿਤੇ ਕਿਸੇ ਦੇ ਹਾਅ ਦਾ ਨਾਰਾ ਮਾਰਿਆ ਕਿਸੇ ਕਿਸਾਨ ਦੇ ਹੱਕ ਦੇ ਵਿੱਚ? ਇਸ ਤਰ੍ਹਾਂ ਹੀ ਖਡੂਰ ਸਾਹਿਬ ਵਾਲਿਆਂ ਨੇ ਬਹੁਤ ਵੱਡੀ ਬਾ ਕਮਾਲ ਕਰਤੀ, ਖਡੂਰ ਸਾਹਿਬ ਵਾਸੀਆਂ ਨੇ ਵੀ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਹੱਕ ਦੇ ਵਿੱਚ ਆ, ਉੱਥੋਂ ਦਾ ਤਾਂ ਬੱਚਾ ਬੱਚਾ ਵੀ ਉੱਠ ਕੇ ਨਾਲ ਤੁਰ ਗਿਆ। ਖਡੂਰ ਸਾਹਿਬ ਤਾਂ ਸਭ ਤੋਂ ਵੱਡਾ ਕਹਿ ਦਈਏ ਕਿ ਇਕੱਠ, ਤੇ ਉੱਥੋਂ ਦਾ ਤਾਂ ਮੈਂ ਇਹ ਕਹਿਣਾਗਾ ਕਿ ਉੱਥੇ ਤਾਂ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ ਲੋਕ। ਐਡੀ ਵੱਡੀ ਸੰਗਤ ਨੇ ਹੰਗਾਰਾ ਦਿੱਤਾ ਉਸ ਨੌਜਵਾਨ ਨੂੰ। ਕਿਉਂ ਦਿੱਤਾ? ਕਿਉਂਕਿ ਲੋਕਾਂ ਦੇ ਧੀਆਂ ਪੁੱਤਰਾਂ ਦੇ ਨਸ਼ੇ ਛਡਾਉਂਦਾ ਸੀ। ਨੌਜਵਾਨ ਗੋਲ ਦਮਾਲੇ ਬੰਨ੍ਹਣ ਲੱਗ ਗਏ ਸੀ, ਨਸ਼ੇ ਛੱਡ ਗਏ ਸੀ, ਅੰਮ੍ਰਿਤ ਛਕਣ ਲੱਗ ਗਏ ਸੀ, ਚੰਗੇ ਰਾਹ ਪੈਣ ਲੱਗ ਗਏ ਸੀ। ਪਰ ਕਦੇ ਸਰਕਾਰ ਨੂੰ ਇਹ ਮਨਜ਼ੂਰ ਹੋਇਆਗਾ? ਸਰਕਾਰਾਂ ਕਹਿੰਦੀਆਂ ਨੇ ਤੁਸੀਂ ਸਾਡੇ ਗੁਲਾਮ ਰਹੋ, ਤੁਸੀਂ ਨਸ਼ੇ ਖਾਓ, ਤੁਸੀਂ ਨਸ਼ੇ ਖਾ ਕੇ ਮਰੋ, ਤੁਸੀਂ ਪੁੱਠੇ ਰਾਹ ਪਾਓ, ਤਾਂ ਫੇਰ ਹੀ ਇਹਨਾਂ ਨੂੰ ਵੋਟਾਂ ਮਿਲਦੀਆਂ, ਫੇਰ ਹੀ ਬੰਦਾ ਅੱਕ ਕੇ ਪਾਉਂਦਾ, ਕਹਿੰਦਾ ਜੀ ਫਿਰ ਇਹ ਝੂਠੀਆਂ ਸੌਹਾਂ ਖਾਂਦੇ ਆ। ਕੋਈ ਕਹਿੰਦਾ ਬੇਅਦਬੀ 24 ਘੰਟੇ 'ਚ ਅਸੀਂ ਹੱਲ ਕਰ ਦਾਂਗੇ, ਕੇਜਰੀਵਾਲ ਨੇ ਕਿਹਾ, ਤੇ ਝੂਠੀ ਸਹੁੰ ਖਾਧੀ ਗੁਟਕਾ ਸਾਹਿਬ ਦੀ ਕੈਪਟਨ ਅਮਰਿੰਦਰ ਸਿੰਘ ਨੇ। 3 ਹਫ਼ਤਿਆਂ ਵਿੱਚ ਕਿਹਾ ਸੀ, ਪਤਾ 4 ਹਫ਼ਤਿਆਂ ਵਿੱਚ ਕਿਹਾ ਸੀ ਕਿ ਮੈਂ ਨਸ਼ਾ ਜਿਹੜਾ ਖਤਮ ਕਰ ਦੂੰਗਾ। ਅੱਜ ਉਹ ਨਸ਼ਾ ਜਿਹੜਾ ਖਤਮ ਕਰਨ ਦੀਆਂ ਗੱਲਾਂ ਕਰਦਾ ਸੀ, 5 ਸਾਲ ਕੈਪਟਨ ਸਰਕਾਰ ਰਹੀ, 2.5 ਸਾਲ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਿਆ। ਕਿੰਨੇ ਹੋ ਗਏ?
7.5 ਸਾਲ ਹੋ ਗਏ ਤੇ ਗਲੀ ਗਲੀ ਨਸ਼ਾ ਹੋ ਗਿਆ, ਮੁਹੱਲੇ ਮੁਹੱਲੇ ਨਸ਼ਾ ਹੋ ਗਿਆ, ਪਰਚੂਨ ਦੇ ਦੁਕਾਨਾਂ ਤੇ ਨਸ਼ਾ ਵਿਕਣ ਲੱਗ ਗਿਆ। ਸਾਡੇ ਨੌਜਵਾਨ ਕੁੱਤਿਆਂ ਵਾਂਗੂ, ਜਿਸ ਤਰ੍ਹਾਂ ਆਪਾਂ ਕਹਿ ਦਈਏ, ਸ਼ਬਦ ਨਹੀਂ ਮੈਂ ਵਰਤਣਾ ਸੀ, ਸੌਰੀ, ਕੁੱਤਿਆਂ ਵਾਂਗੂ ਡਿੱਗੇ ਪਏ ਹੁੰਦੇ ਨੇ ਟੀਕੇ ਲਾ ਲਾ ਕੇ, ਉਹਨਾਂ ਦੇ ਇਸ ਤਰ੍ਹਾਂ ਜਾਨਾਂ ਚਲੀਆਂ ਜਾਂਦੀਆਂ ਨੇ। ਤੇ ਇਹ ਸਰਕਾਰਾਂ, ਇਹ ਲੋਕੂ ਪਾਰਟੀਆਂ ਨੇ ਜਿਹੜੀਆਂ ਭਰਮਾ ਕੇ ਲੋਕਾਂ ਤੋਂ ਵੋਟਾਂ ਲੈ ਜਾਂਦੀਆਂ ਨੇ, ਪਰ ਲੋਕ ਹੁਣ ਸੁਚੇਤ ਹੋ ਗਏ ਨੇ, ਲੋਕਾਂ ਦੀਆਂ ਜ਼ਮੀਰਾਂ ਹੁਣ ਜਾਗ ਪਈਆਂ ਨੇ। ਲੋਕ ਹੁਣ ਪਹਿਲਾਂ ਵਾਲੇ ਨਹੀਂ ਰਹੇ ਕਿ ਤੁਹਾਨੂੰ ਅੱਖਾਂ ਮੀਚ ਕੇ ਵੋਟਾਂ ਦੇ ਦੇਣਗੇ। ਭਾਈ ਸਰਬਜੀਤ ਸਿੰਘ ਖਾਲਸਾ ਤੇ ਖਡੂਰ ਵਾਸੀ ਤਾਂ ਬਹੁਤ ਕਮਾਲ ਦਾ ਜਿਹੜਾ ਆਪਾਂ ਕਹਿ ਦਈਏ ਕਿ ਰਿਕਾਰਡ ਤੋੜ ਜਿਹੜੀਆਂ ਵੋਟਾਂ ਨੇ ਉਹ ਪਾਉਣਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆਗਾ ਕਿ ਮੈਂ ਇੱਕ ਪੱਤਰਕਾਰ ਹਾਂ ਜਿਹਦੀ ਸ਼ਲਾਘਾ ਕਰਨੀ ਬਣਦੀ ਆ। ਪੱਤਰਕਾਰ ਤੋਂ ਪਹਿਲਾਂ ਸਾਡਾ ਇੱਕ ਧਰਮ ਆ, ਅਸੀਂ ਸਿੱਖ ਧਰਮ ਦੇ ਵਿੱਚ ਜੰਮੇ ਆ। ਜਦੋਂ ਕੋਈ ਸਾਡੇ ਉੱਤੇ ਹਮਲਾ ਕਰਦਾ, ਸਾਡੇ ਗੁਰੂ ਧਾਮ ਗੁਰਦੁਆਰਿਆਂ ਤੇ ਹਮਲਾ ਕਰਦਾ, ਸਾਡੇ ਬੱਚਿਆਂ ਤੇ, ਬਜ਼ੁਰਗਾਂ ਤੇ, ਸਾਡੀਆਂ ਮਾਵਾਂ ਭੈਣਾਂ ਤੇ, ਸਾਡੀ ਮਾਵਾਂ ਭੈਣਾਂ ਦੀ ਜਿਹੜੀ ਇੱਜ਼ਤ ਇਹਨਾਂ ਨੇ ਰੋਲੀ ਆ, ਧੀ ਦੇ ਨਾਲ ਬਾਪ ਨੂੰ ਪਾਇਆ ਗਿਆ ਦਿੱਲੀ ਦੇ ਵਿੱਚ, ਗਲਾਂ ਦੇ ਵਿੱਚ ਟਾਇਰ ਪਾ ਕੇ ਸਾਨੂੰ, ਸਾਡੇ ਨੌਜਵਾਨਾਂ ਨੂੰ, ਬਾਪੂਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਫੂਕਿਆ ਗਿਆ ਗਾ ਦਿੱਲੀ ਦੇ ਵਿੱਚ। ਤੇ ਅੱਜ ਉਹੀ ਦਿੱਲੀ ਦੇ ਦਲਾਲ ਇੱਥੇ ਵੋਟਾਂ ਲੈਣ ਆਉਂਦੇ ਨੇ। ਮੈਂ ਤਾਂ ਲੋਕਾਂ ਨੂੰ ਕਹਿਣਾਗਾ ਕਿ ਤੁਸੀਂ ਜਿਹੜੀ ਵੀ ਆਪਣੀ ਇੱਕ ਵੱਖਰੀ ਪਾਰਟੀ ਚਾਹੇ ਕੱਢ ਲਓ, ਬਹੁਤ ਕੁਝ ਨਿਕਲ ਜਾਂਦਾਗਾ। ਤੁਸੀਂ ਇਹ ਨਾ ਸੋਚੋ ਕਿ ਬਸ ਇਹੀ ਦੋ ਤਿੰਨ ਪਾਰਟੀਆਂ ਨੇ, ਇਹਨਾਂ ਤੋਂ ਬਿਨਾਂ ਕੋਈ ਤੀਜੀ ਜਾਂ ਚੌਥੀ ਪਾਰਟੀ ਹੋਰ ਆਉਣੀ ਨਹੀਂ। ਸਭ ਕੁਝ ਆ ਜਾਊਗਾ, ਪਰ ਤੁਸੀਂ ਇੱਕ ਇਮਾਨਦਾਰ ਬੰਦੇ ਨੂੰ, ਚਾਹੇ ਉਹਨੂੰ ਐਫੀਡੇਵਿਟ ਲਓ, ਕੁਛ ਲਓ। ਵੈਸੇ ਤਾਂ ਕਹਿੰਦੇ ਹੁੰਦੇ ਆ, ਇਨਸਾਨ ਦਾ ਜਦੋਂ, ਬੰਦੇ ਦਾ ਜਦੋਂ ਚਿਹਰਾ ਮੋਹਰਾ ਪਤਾ ਲੱਗ ਜਾਂਦਾ, ਜੇਕਰ ਉਹ ਧੋਖਾ ਦਿੰਦਾ ਗਾ ਤਾਂ ਉਸ ਨੂੰ ਕਹੋਗੇ ਪਹਿਲਾਂ ਸਮਝਾਓ, ਜੇ ਤੂੰ ਕੱਲ੍ਹ ਨੂੰ ਸਾਨੂੰ ਧੋਖਾ ਦਿੱਤਾ ਤੇ ਲੋਕ ਵੀ ਤੁਹਾਨੂੰ ਇੱਕ ਵਾਰ ਦੇਖਦੇ ਨੇ, ਮੁੜ ਕੇ ਤਾਂ ਸਾਰੀ ਜ਼ਿੰਦਗੀ ਤੁਸੀਂ ਵੀ ਪਛਤਾਉਂਦੇ ਹੋ। ਮੈਂ ਧੰਨਵਾਦ ਕਰਦਾਗਾ ਖਡੂਰ ਵਾਸੀਆਂ ਦਾ ਤੇ ਫਰੀਦਕੋਟ ਵਾਸੀਆਂ ਦਾ ਤੇ ਲੱਖੇ ਸਿਧਾਣੇ ਦਾ। ਜਿਹੜਾ ਅੱਜ ਇਕੱਠ ਦੇਖਿਆਗਾ ਮੈਂ, ਉਹ ਆਪ ਮੁਹਾਰੇ ਇਕੱਠ ਸੀ, ਬਹੁਤ ਵੱਡਾ ਇਕੱਠ ਸੀ। ਜਿੱਤਾਂ ਹਾਰਾਂ ਅਜੇ ਇਹ ਕੁਝ ਨਹੀਂ ਪਤਾ ਕਿ ਕਿਹਦੀ ਜਿੱਤ ਆ, ਕਿਹਦੀ ਹਾਰ ਆ। ਇਹ ਆਉਣ ਵਾਲਾ 1 ਤਰੀਕ ਤੇ 4 ਜੂਨ ਦਾ ਸਮਾਂ ਦੱਸੇਗਾ। ਧੰਨਵਾਦ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਲਿਖਣਾ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।